ਮੈਂ ਰਣਵੀਰ ਸਿੰਘ, ਸਰਕਾਰੀ ਮਿਡਲ school ਭਾਖੜਿਆਂ ਦਾ ਅੱਠਵੀਂ ਜਮਾਤ ਦਾ ਵਿਦਿਆਰਥੀ ਹਾਂ। ਅੱਜ ਮੈਂ ਤੁਹਾਡੇ ਸਾਹਮਣੇ ਵਿਕਸਿਤ ਭਾਰਤ ਬਿਲਡਥਾਨ ਦੋ ਹਜ਼ਾਰ ਪੱਚੀ ਦੇ ਅੰਤਰਗਤ ਆਪਣੇ ਵਿਚਾਰ ਪੇਸ਼ ਕਰਨ ਜਾ ਰਿਹਾ ਹਾਂ। ਵਿਚਾਰਾਂ ਦਾ ਥੀਮ ਹੈ ਆਤਮ ਨਿਰਭਰ ਭਾਰਤ। ਆਤਮ ਨਿਰਭਰ ਭਾਰਤ ਇੱਕ ਮਹੱਤਵਪੂਰਨ ਧਾਰਨਾ ਹੈ ਜੋ ਭਾਰਤ ਨੂੰ ਆਤਮ ਨਿਰਭਰ ਅਤੇ ਸਵਾਵਲੰਬੀ, ਆਪਣੇ ਪੈਰਾਂ 'ਤੇ ਆਪ ਖੜ੍ਹਾ ਹੋਣਾ ਸਿਖਾਉਂਦੀ ਹੈ। ਇਸ ਦਾ ਮੁੱਖ ਉਦੇਸ਼ ਆਰਥਿਕ ਆਤਮ ਨਿਰਭਰਤਾ, ਭਾਰਤ ਦੀ ਅਰਥ ਵਿਵਸਥਾ ਨੂੰ ਮਜ਼ਬੂਤ ਕਰਨ ਅਤੇ ਆਯਾਤ ਅਤੇ ਨਿਰਭਰਤਾ ਘੱਟ ਕਰਨ ਲਈ ਕਿਹਾ ਗਿਆ ਹੈ। ਸਥਾਨਕ ਉਤਪਾਦਨ ਨੂੰ ਹੱਲਾਸ਼ੇਰੀ ਦੇਣਾ ਜਾਂ ਉਤਸ਼ਾਹਿਤ ਕਰਨਾ ਹੈ, ਉਹਨਾਂ ਦਾ ਸਮਰਥਨ ਕਰਨ ਲਈ ਕਿਹਾ ਗਿਆ ਹੈ। ਰੁਜ਼ਗਾਰ ਦੇ ਮੌਕੇ ਵਧਾਉਣਾ। ਆਤਮ ਨਿਰਭਰ ਭਾਰਤ ਤੋਂ ਰੁਜ਼ਗਾਰ ਦੇ ਮੌਕੇ ਵੱਧਦੇ ਹਨ, ਰੁਜ਼ਗਾਰ ਦੇ ਮੌਕਿਆਂ ਵਿੱਚ ਵਾਧਾ ਹੁੰਦਾ ਹੈ। ਨਵਾਚਾਰ ਅਤੇ ਜਾਂ ਖੋਜਾਂ ਨੂੰ ਉਤਸ਼ਾਹਿਤ ਕਰਨਾ। ਨਵਾਚਾਰ ਅਤੇ ਖੋਜਾਂ ਨੂੰ ਉਤਸ਼ਾਹਿਤ ਕਰਨ ਲਈ ਮੌਕੇ ਪ੍ਰਦਾਨ ਕਰਨਾ ਤਾਂ ਜੋ ਭਾਰਤ ਨਵੇਂ ਅਤੇ ਉੱਨਤ ਤਕਨੀਕਾਂ ਦਾ ਵਿਕਾਸ ਕਰ ਸਕੇ। ਸੰਸਕ੍ਰਿਤ ਸੰਰਖਣ। ਆਤਮ ਨਿਰਭਰ ਭਾਰਤ ਅਭਿਆਨ ਤੋਂ ਭਾਰਤੀ ਸੰਸਕ੍ਰਿਤ ਪਰੰਪਰਾ ਦਾ ਸੰਦੇਸ਼ ਹੁੰਦਾ ਹੈ। ਜੈ ਹਿੰਦ।